ਚੋਣਾਂ ਦਾ ਦੌਰ ਚੱਲ ਰਿਹਾ ਹੈ, ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਤੁਹਾਡੀ ਬਹੁਤ ਮਿਹਰਬਾਨੀ ਹੈ ਕਿ ਤੁਸੀਂ ਇੰਨੀ ਗਰਮੀ 'ਚ ਵੀ ਸਾਨੂੰ ਸੁਣਨ ਲਈ ਆਏ ਹੋ। ਮੈਂ ਗੱਲ ਛੋਟੀ ਕਰਾਂ। ਜਿਹੜਾ ਵੀ ਆਪਾਂ ਇਲੈਕਸ਼ਨ ਦਾ ਦੌਰ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਉਹਦੇ ਵਿੱਚ ਜੋ ਆਸ ਕਰਕੇ ਹਰ ਵਾਰ ਵੋਟ ਪਾਈ ਜਾਂਦੀ ਹੈ, ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਸਰਕਾਰ, ਕੋਈ ਵੀ ਐਮਪੀ, ਐਮਐਲਏ ਉਸ ਗੱਲ ਤੇ ਖਰਾ ਉਤਰਦਾ ਹੋਵੇ ਜਿਹੜੀਆਂ ਗੱਲਾਂ ਉਹ ਪਹਿਲਾਂ ਲੋਕਾਂ ਨਾਲ ਕਰਕੇ ਜਾਂਦੇ ਨੇ। ਪਰ ਕੀ ਅਸੀਂ ਇਹ ਸਭ ਕੁਝ ਬਦਲ ਸਕਦੇ ਹਾਂ ਜਾਂ ਨਹੀਂ, ਅੱਜ ਇਸ ਗੱਲ ਤੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਹੁਣ ਮੈਂ ਜੇ ਉਦਾਹਰਨ ਦਵਾਂ ਕਿ ਨਸ਼ਾ ਜਿਹੜਾ ਹੈ ਅੱਜ ਪੰਜਾਬ ਦਾ ਸਭ ਤੋਂ ਵੱਡਾ ਰੋਗ ਹੈ। ਦੂਜੀ ਗੱਲ, ਅਸੀਂ ਆਪਣੇ ਆਪ ਤੇ ਸਵਾਲ ਕਰੀਏ ਕਿ ਅਸੀਂ ਉਹਨਾਂ ਸਰਕਾਰਾਂ ਤੋਂ ਨਸ਼ੇ ਨੂੰ ਵੰਡ ਬੰਦ ਕਰਾਉਣ ਦੀ ਆਸ ਕਰਦੇ ਹਾਂ ਜਿਹੜੀਆਂ ਸਰਕਾਰਾਂ ਜਾਂ ਪਾਰਟੀਆਂ ਖੁਦ ਨਸ਼ਾ ਵੰਡ ਕੇ, ਵਰਤਾ ਕੇ ਆਪ ਐਮਐਲਏ, ਐਮਪੀ ਬਣਦੀਆਂ ਨੇ। ਹੁਣ ਇੱਥੇ ਅਸੀਂ ਵੀ ਗਲਤ ਹਾਂ ਕਿ ਜੇਕਰ ਇੱਕ ਬੰਦਾ ਨਸ਼ਾ ਦੇ ਕੇ ਐਮਐਲਏਸ਼ਿਪ ਲਊਗਾ ਤਾਂ ਉਹ ਕਹੂਗਾ ਕਿ ਮੈਂ ਅੱਗੇ ਵੀ ਦੁਬਾਰਾ ਨਸ਼ਾ ਵੰਡਣਾ ਹੈ ਤੇ ਮੇਰਾ ਇਹੋ ਜਿਹੇ ਲੋਕਾਂ ਨਾਲ ਲਿੰਕ ਹੋਣਾ ਚਾਹੀਦਾ ਹੈ ਜਿੱਥੋਂ ਮੈਨੂੰ ਸਮਾਨ ਮਿਲਦਾ ਰਹੇ। ਤੇ ਸਮਾਨ ਦੇਣ ਵਾਲੇ ਜਾਂ ਵਪਾਰ ਕਰਨ ਵਾਲੇ ਇੱਕੋ ਹੀ ਗੱਲ ਕਹਿੰਦੇ ਨੇ ਇਲੈਕਸ਼ਨ ਤੋਂ ਪਹਿਲਾਂ ਕਿ ਜਿੰਨਾ ਮਰਜ਼ੀ ਕਹੋ, ਪੈਸਾ ਦੇਣ ਨੂੰ ਤਿਆਰ ਹਾਂ, ਨਸ਼ਾ ਦੇਣ ਨੂੰ ਤਿਆਰ ਹਾਂ, ਪਰ ਇੱਕ ਵਾਅਦਾ ਕਰੋ ਕਿ ਜੇ ਕੱਲ੍ਹ ਕੋਲ ਤੁਸੀਂ ਕੁਝ ਬਣ ਗਏ ਤਾਂ ਘੱਟੋ ਘੱਟ ਪੁਲਿਸ ਤੋਂ ਸਾਡੀਆਂ ਸਾਡੇ ਤੇ ਰੇਡਾਂ ਨਹੀਂ ਮਰਵਾਉਂਗੇ। ਆਹੀ ਫਰਕ ਰਿਹਾ ਹੈ ਸਾਡੀ ਪਾਰਟੀ ਦਾ ਤੇ ਬਾਕੀਆਂ ਪਾਰਟੀਆਂ ਦਾ। ਅਸੀਂ ਨਸ਼ਾ ਨਾ ਵੰਡਿਆ, ਨਾ ਵਰਤਿਆ। ਦੂਜੀਆਂ ਪਾਰਟੀਆਂ ਨੇ ਸਾਨੂੰ ਮੂਰਖ ਵੀ ਕਿਹਾ, ਸ਼ਾਇਦ ਅੱਜ ਵੀ ਕਹਿੰਦੇ ਹੋਣਗੇ ਕਿ ਜਿਹੜਾ ਬੰਦਾ ਪੋਲੀਟੀਕਲ ਵੀ ਹੋਵੇ ਤੇ ਉਹ ਨਸ਼ਾ ਵੀ ਨਾ ਵੰਡੇ, ਉਹ ਫਿਰ ਜਿੱਤ ਕਿਵੇਂ ਸਕਦਾ ਹੈ? ਇਹ ਦੂਜੀਆਂ ਪਾਰਟੀਆਂ ਦਾ ਸਾਡੇ ਤੇ ਸਵਾਲ ਹੈ।
ਪਰ ਜਵਾਬ ਦੇ ਵਿੱਚ ਅਸੀਂ ਅਡੋਲ ਖੜ੍ਹੇ ਹਾਂ ਹਜੇ ਤੱਕ ਸੰਗਤ ਦੀ ਕਿਰਪਾ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ, ਕਿ ਨਸ਼ਾ ਨਹੀਂ ਵੰਡਣਾ, ਹਾਰਨਾ ਮਨਜ਼ੂਰ ਹੈ। ਤੇ ਇੱਕ ਵਾਰ ਨਹੀਂ, ਅਨੇਕਾਂ ਵਾਰ ਇਸ ਗੱਲ ਨੂੰ ਅਸੀਂ ਹਰ ਵਾਰ ਇਲੈਕਸ਼ਨ ਦੇ ਦੌਰਾਨ ਦੁਹਰਾ ਕੇ ਦਿਖਾਇਆ ਹੈ ਕਿ ਜਿੰਨੀ ਵਾਰ ਮਰਜ਼ੀ ਹਰਾ ਲਓ ਪੰਜਾਬ ਦੇ ਲੋਕੋ, ਅਸੀਂ ਤੁਹਾਡੇ ਹੱਕ 'ਚ ਗੱਲ ਕਰਨੀ ਹੈ ਤੇ ਉਹ ਗੱਲ ਨਹੀਂ ਕਰਨੀ ਜਿਹਦੇ ਨਾਲ ਤੁਹਾਨੂੰ ਨੁਕਸਾਨ ਹੋਵੇ। ਅਸੀਂ ਆਪਣੇ ਆਪ ਜਦੋਂ ਮੀਟਿੰਗ ਕਰਦੇ ਹਾਂ ਕਿ ਆਹ ਫਿਰ ਵੋਟਾਂ ਪੈ ਗਈਆਂ, ਆਪਾਂ ਫਿਰ ਹਾਰ ਗਏ, ਕਿੰਨਾ ਦੁਖਦਾਈ ਹੁੰਦਾ ਹੈ ਜਦੋਂ ਤੁਸੀਂ ਬੈਠ ਕੇ ਸਾਰੀ ਪਾਰਟੀ ਇਸ ਗੱਲ ਦਾ ਐਨਾਲਾਈਜ਼ ਕਰਦੇ ਹੋ, ਵਿਸ਼ਲੇਸ਼ਣ ਕਰਦੇ ਹੋ ਕਿ ਇਸ ਵਾਰ ਫਿਰ ਹਾਰ ਗਏ। ਕਾਰਨ ਉੱਥੇ ਹੀ ਆ ਕੇ ਖੜ੍ਹ ਜਾਂਦੇ ਨੇ ਕਿ ਅਸੀਂ ਉਹ ਕੰਮ ਨਹੀਂ ਕਰਦੇ। ਇੱਕ ਤਾਂ ਨਸ਼ੇ ਦੀ ਗੱਲ ਮੈਂ ਕਰਤੀ, ਉਹਦਾ ਉਹਦਾ ਵੀ ਸਾਡੇ ਹਾਰਨ ਤੇ ਬਹੁਤ ਵੱਡਾ ਅਸਰ ਹੁੰਦਾ ਹੈ, ਕਿਉਂਕਿ ਨਸ਼ਾ ਖਾਣ ਵਾਲੇ, ਨਸ਼ਾ ਵਪਾਰ ਕਰਨ ਵਾਲੇ ਸਾਡੇ ਵਰਗੇ ਲੋਕਾਂ ਨੂੰ ਬਰਦਾਸ਼ਤ ਹੀ ਨਹੀਂ ਕਰਦੇ। ਦੂਜੀ ਗੱਲ ਕਿ ਅਸੀਂ ਝੂਠਾ ਵਾਅਦਾ ਨਹੀਂ ਕਰਦੇ। ਆ ਜਿਹੜਾ ਪਾਰਟੀ ਅੱਜ ਰਾਜ ਕਰ ਰਹੀ ਹੈ, ਉਹ ਕਹਿੰਦੀ ਚੜ੍ਹਦੇ ਮਹੀਨੇ ਸਾਰੀਆਂ ਬੀਬੀਆਂ ਦੇ ਖਾਤੇ 'ਚ ਹਜ਼ਾਰ ਰੁਪਇਆ ਆ ਜਾਊਗਾ। ਉਹਨਾਂ ਦੇ ਮਨ ਤੇ ਉਸ ਟਾਈਮ ਭਾਰ ਨਹੀਂ ਆਇਆ ਕਿ ਜੇ ਅਸੀਂ ਇਹ ਵਾਅਦਾ ਪੂਰਾ ਨਾ ਕਰ ਸਕੇ ਤਾਂ ਅਸੀਂ ਲੋਕਾਂ 'ਚ ਕਿਹੜਾ ਮੂੰਹ ਲੈ ਕੇ ਜਾਵਾਂਗੇ, ਪਰ ਉਹ ਫਿਰ ਵੀ ਆਈ ਜਾ ਰਹੇ ਨੇ। ਆਪ ਪਾਰਟੀ ਦੋ ਸਾਲ ਪਹਿਲਾਂ ਸਾਡੇ ਹੀ ਬੱਚਿਆਂ ਨੇ ਲਿਆਂਦੀ ਹੈ, ਇਹ ਵੀ ਸਾਨੂੰ ਮੰਨਣਾ ਪਊਗਾ। ਕੋਈ ਬਾਹਰੋਂ ਆ ਕੇ, ਬਿਹਾਰ ਤੋਂ ਆ ਕੇ ਤਾਂ ਵੋਟਾਂ ਪਾ ਨਹੀਂ ਗਿਆ, ਕੋਈ ਕਲਕੱਤੇ ਤੋਂ ਆ ਕੇ ਵੋਟਾਂ ਤਾਂ ਪਾ ਨਹੀਂ ਗਿਆ। ਵੋਟਾਂ ਤਾਂ ਪੰਜਾਬ ਦੇ ਲੋਕਾਂ ਨੇ ਪਾਈਆਂ ਨੇ, ਜਿਨ੍ਹਾਂ 'ਚ ਬਹੁਤੀ ਗਿਣਤੀ ਸਿੱਖਾਂ ਦੀ ਹੈ, ਪਾਈਆਂ ਸਾਰਿਆਂ ਨੇ ਨੇ। ਫਿਰ ਅਸੀਂ ਆਸ ਕਿਉਂ ਕਰਦੇ ਹਾਂ ਕਿ ਜਿਹੜੇ ਬੰਦੇ ਝੂਠ ਬੋਲ ਕੇ ਰਾਜ ਸੱਤਾ ਤੇ ਆਏ ਨੇ, ਉਹ ਫਿਰ ਅੱਜ ਸੱਚ ਕਿਵੇਂ ਬੋਲਣ? ਹੁਣ ਆਪਾਂ ਕਰਦੇ ਹਾਂ ਅੱਜ ਦੀ ਗੱਲ। ਅੱਜ ਮੈਨੂੰ ਨੌਜਵਾਨ ਮੁੰਡੇ ਮਿਲਦੇ ਨੇ ਕਿ ਸਾਡੇ ਤੋਂ ਹੋਈ ਆ ਗਲਤੀ, ਪਰ ਮੈਂ ਉਹਨਾਂ ਨੂੰ ਚੰਗਾ ਬਹੁਤ ਕਹਿਣਾ। ਜਿੰਨਾ ਕੁ ਮੈਂ ਜ਼ਿੰਦਗੀ ਦਾ ਸਫ਼ਰ ਇਸ ਫੀਲਡ ਦੇ ਵਿੱਚ ਕੀਤਾ ਹੈ, ਪਹਿਲਾਂ ਮੇਰਾ ਉਹਨਾਂ ਲੋਕਾਂ ਨਾਲ ਵਾਹ ਪੈਂਦਾ ਰਿਹਾ ਮੇਰੀ ਪਾਰਟੀ ਦਾ, ਜਿਹੜੇ ਗਲਤੀ ਵੀ ਕਰਦੇ ਸੀ ਤੇ ਮੰਨਦੇ ਵੀ ਨਹੀਂ ਸੀ।
ਮੈਂ ਤਾਂ ਜੀ ਉਹਦੇ ਨਾਲ ਪੁਰਾਣਾ ਜੁੜਿਆ ਹੋਇਆ, ਤੱਕੜੀ ਨਾਲ ਜੁੜਿਆ ਹੋਇਆ ਜੀ, ਮੈਂ ਤਾਂ ਪੰਜੇ ਨਾਲ ਜੁੜਿਆ ਹੋਇਆ ਜੀ, ਕੋਈ ਹੁਣ ਫੁੱਲ ਨਾਲ ਵੀ ਜੁੜ ਗਏ। ਉਹ ਮੰਨਦੇ ਵੀ ਨਹੀਂ ਸੀ। ਇਹਨਾਂ ਬੱਚਿਆਂ ਨੇ ਇੱਕ ਗੱਲ ਤਾਂ ਪਹਿਲਾਂ ਨਾਲੋਂ ਬਿਲਕੁਲ ਅੱਡ ਕੀਤੀ ਹੈ ਕਿ ਇਹ ਇੱਕ ਸਾਲ 'ਚ ਹੀ ਮੰਨ ਗਏ ਕਿ ਸਾਡੇ ਤੋਂ ਗਲਤੀ ਹੋਈ ਹੈ। ਜੇ ਆਹੀ ਗੱਲ ਪਹਿਲੇ ਮੰਨਦੇ, ਜਿਹੜੇ ਇਹਨਾਂ ਤੋਂ ਪਹਿਲੇ ਸੀ ਸਾਡੀ ਉਮਰ ਵਾਲੇ, ਤਾਂ ਆਪਾਂ ਇਸ ਹਾਲਾਤ ਤੇ ਆਉਣਾ ਹੀ ਨਹੀਂ ਸੀ। ਹੁਣ ਬੱਚਿਆਂ ਨੇ, ਦੋ ਚਾਰ ਜਵਾਨ ਮੁੰਡੇ ਮੇਰੇ ਮੂਹਰੇ ਰੋਏ ਵੀ ਹੈਗੇ ਨੇ ਕਿ ਅਸੀਂ ਜੋ ਸੋਚ ਕੇ ਭੱਜ ਭੱਜ ਕੇ ਰਿਸ਼ਤੇਦਾਰੀਆਂ 'ਚ, ਦੋਸਤਾਂ ਮਿੱਤਰਾਂ 'ਚ ਵੋਟਾਂ ਪਵਾਈਆਂ ਸੀ, ਸਾਨੂੰ ਕਹਿੰਦੇ ਹੁਣ ਆਪਣੇ ਆਪ ਤੋਂ ਸ਼ਰਮ ਆ ਰਹੀ ਹੈ ਕਿ ਅਸੀਂ ਕੀ ਕਰ ਰਹੇ ਸੀ, ਅਸੀਂ ਇਹਨਾਂ ਦਾ ਕੀ ਦੇਖ ਲਿਆ ਸੀ। ਅੱਜ ਉਹ ਕਹਿੰਦੇ ਨੇ ਕਿ ਤਿੰਨ ਪਾਰਟੀਆਂ ਛੱਡ ਕੇ, ਬਾਦਲ, ਕਾਂਗਰਸ ਤੇ ਬੀਜੇਪੀ, ਅਸੀਂ ਇਹਨਾਂ ਨੂੰ ਲੈ ਕੇ ਆਏ ਸੀ। ਅੱਜ ਚੌਥੀ ਪਾਰਟੀ ਨੇ ਵੀ ਉਹੀ ਕੁਝ ਕਰਨਾ ਸ਼ੁਰੂ ਕਰਤਾ ਜਿਹੜਾ ਪਹਿਲੀਆਂ ਤਿੰਨਾਂ ਨੇ ਕੀਤਾ ਸੀ। ਸੋ ਅਸੀਂ ਹੁਣ ਤੁਹਾਡੇ ਵੱਲ ਮੁੜੇ ਹਾਂ। ਬੇਸ਼ੱਕ ਉਹ ਲੇਟ ਮੁੜੇ ਨੇ, ਪਰ ਸਾਨੂੰ ਇਸ ਗੱਲ ਤੇ ਸਕੂਨ ਹੈ ਕਿ ਅਸੀਂ ਕੋਈ ਮਕਸਦ ਲੈ ਕੇ ਤੁਰੇ ਹੋਏ ਸੀ। ਅਸੀਂ ਕੋਈ ਧੋਖੇ ਨਾਲ ਸੀਟਾਂ ਲੈਣ ਦੀ ਪੋਲਿਟਿਕਸ ਕਦੇ ਨਹੀਂ ਕੀਤੀ। ਅਸੀਂ ਇੱਕ ਸੋਚ ਲੈ ਕੇ ਤੁਰੇ ਹੋਏ ਲੋਕ ਹਾਂ ਤੇ ਜੇ ਬੱਚੇ ਸਾਡੇ ਸਾਡੀ ਸੋਚ ਨਾਲ ਸਹਿਮਤ ਹੋ ਗਏ ਅੱਜ, ਤਾਂ ਸਾਡੇ ਲਈ ਵੀ ਇਸ ਤੋਂ ਜ਼ਿਆਦਾ ਖੁਸ਼ੀ ਵਾਲੀ ਕੋਈ ਗੱਲ ਨਹੀਂ। ਜਿਹਦੇ ਤੇ ਅਸੀਂ ਪੰਤਾਲੀ ਸਾਲ ਆਪਣੀ ਜ਼ਿੰਦਗੀ ਦੇ ਜਿਸ ਸੋਚ ਦੇ ਨਾਲ ਲਾਏ ਨੇ, ਅੱਜ ਜੇ ਸਾਡਾ ਬੱਚਾ ਉਸ ਸੋਚ ਨਾਲ ਸਹਿਮਤ ਹੁੰਦਾ ਹੈ ਤਾਂ ਸਾਡੇ ਲਈ ਇਹ ਜਿੱਤ ਹੈ। ਦੂਜੀ ਜਿੱਤ ਜਦੋਂ ਵੋਟਾਂ ਪੈ ਜਾਂਦੀਆਂ ਨੇ, ਆਪਦੇ ਆਪ ਹੋ ਜਾਂਦੀ ਹੈ। ਜੇ ਝਾੜੂ ਨਾਲ ਤੁਰ ਕੇ ਉਹਨਾਂ ਦੀ ਜਿੱਤ ਕਰਾਈ ਹੈ, ਅੱਜ ਉਹ ਸਾਡੇ ਨਾਲ ਜੁੜੇ ਹੋਏ ਨੇ, ਤਾਂ ਫਿਰ ਸਾਡੀ ਜਿੱਤ ਵੀ ਲਗਭਗ ਯਕੀਨੀ ਹੈ। ਪਰ ਮੈਨੂੰ ਉਸ ਤੋਂ ਉੱਪਰ ਜਿਹੜਾ ਮੈਂ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਤੁਸੀਂ ਸਾਰੇ ਆਪਣੇ ਭਵਿੱਖ ਬਾਰੇ ਜ਼ਰੂਰ ਸੋਚਿਆ ਕਰੋ। ਜਿਸ ਤਰ੍ਹਾਂ ਦਾ ਦੌਰ ਚੱਲ ਰਿਹਾ ਹੈ, ਅੱਜ ਤੋਂ ਦਸ ਸਾਲ ਬਾਅਦ, ਪੰਜ ਸਾਲ ਬਾਅਦ, ਵੀਹ ਸਾਲ ਬਾਅਦ ਸਾਡੀ ਆਉਣ ਵਾਲੀ ਪੀੜ੍ਹੀ ਕਿੱਧਰ ਨੂੰ ਤੁਰੂਗੀ, ਇਹ ਸੋਚ ਕੇ ਅੱਜ ਦੀ ਵੋਟ ਪਾਓ। ਜੇ ਅਸੀਂ ਸੋਚਿਆ ਨਹੀਂ ਨਾ, ਅੱਜ ਪਟਿਆਲੇ 'ਚ ਬਹੁਤ ਵੱਡੀ ਉਦਾਹਰਨ ਖੜੀ ਹੋ ਗਈ ਕਿ ਇੱਕ ਪਾਰਟੀ ਦਰਬਾਰ ਸਾਹਿਬ ਢਾਉਂਦੀ ਹੈ ਪਾਰਟੀ, ਉਹਦੀ ਉਮੀਦਵਾਰ ਬੀਬੀ ਪ੍ਰਨੀਤ ਕੌਰ ਹਰ ਵਾਰ ਸਾਡੇ ਕੋਲ ਆਉਂਦੀ ਹੈ। ਅਸੀਂ ਦਰਬਾਰ ਸਾਹਿਬ ਨੂੰ ਢਾਉਣ ਵਾਲੀ ਪਾਰਟੀ ਨੂੰ ਵੋਟ ਪਾ ਕੇ ਜਿਤਾ ਦਿੰਨੇ ਆ ਤੇ ਲਗਾਤਾਰ ਵੀਹ ਸਾਲ ਜਿਤਾਇਆ। ਉਦੋਂ ਨਹੀਂ ਅਸੀਂ ਸੋਚਿਆ ਕਿ ਇਹ ਤਾਂ ਉਸ ਪਾਰਟੀ ਵੱਲੋਂ ਆਈ ਹੈ ਜਿਹੜੀ ਪਾਰਟੀ ਨੇ ਦਰਬਾਰ ਸਾਹਿਬ ਵੀ ਢਾਇਆ ਤੇ ਦਿੱਲੀ ਸਿੱਖਾਂ ਦਾ ਕਤਲੇਆਮ ਵੀ ਕਰਾਇਆ। ਫਿਰ ਬਾਦਲ ਹੈ, ਬਾਦਲ ਨੇ ਉੱਨੀ ਸੌ ਅਠੱਤਰ ਚ ਵੀ ਸਿੱਖ ਮਰਵਾਏ। ਤੁਹਾਨੂੰ ਇਸ ਗੱਲ ਦਾ ਅਹਿਸਾਸ ਵੀ ਨਹੀਂ ਹੋਣਾ। ਅੱਜ ਸੰਤਾਲੀ ਸਾਲ ਹੋ ਗਏ ਨੇ। ਉਹ ਵਿਸਾਖੀ ਯਾਦ ਕਰੋ ਜਦੋਂ ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਸਾਡੇ ਤੇਰਾਂ ਸਿੱਖ ਸੜਕਾਂ ਤੇ ਸ਼ਹੀਦ ਹੋਏ ਪਏ ਸੀ। ਅੱਜ ਸੰਤਾਲੀ ਸਾਲ ਬਾਅਦ ਵੀ ਕਿਸੇ ਇੱਕ ਬੰਦੇ ਨੂੰ ਵੀ ਉਹਨਾਂ ਕਤਲਾਂ ਦੀ ਸਜ਼ਾ ਨਹੀਂ ਮਿਲੀ। ਤੇ ਆਖਰ ਫਿਰ ਕੌਣ ਕਰ ਗਿਆ? ਚੀਫ ਮਿਨਿਸਟਰ ਕੌਣ ਸੀ? ਚੀਫ ਮਿਨਿਸਟਰ ਸੀ ਪ੍ਰਕਾਸ਼ ਸਿੰਘ ਬਾਦਲ। ਕੱਢ ਕੇ ਦੇਖ ਲਿਓ ਗੂਗਲ ਤੋਂ, ਉੱਨੀ ਸੌ ਅਠੱਤਰ ਚ ਪੰਜਾਬ ਦਾ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ। ਜੇ ਅਠੱਤਰ ਚ ਅਸੀਂ ਧਿਆਨ ਨਹੀਂ ਦਿੱਤਾ, ਤਿੰਨ ਵਾਰ ਉਸ ਬੰਦੇ ਨੂੰ ਦੁਬਾਰਾ ਚੀਫ ਮਿਨਿਸਟਰ ਬਣਾਇਆ ਤੇ ਵੀਹ ਸੌ ਪੰਦਰਾਂ ਚ ਵੀ ਉਹਨੇ ਉਹੀ ਕੰਮ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਤੇ ਬਹਿਬਲ ਕਲਾਂ ਦੇ ਵਿੱਚ ਸਾਡੇ ਬੱਚੇ ਸ਼ਹੀਦ ਕਰਾਏ। ਉਹੀ ਬਾਦਲ ਅਠੱਤਰ ਚ ਸ਼ਹੀਦ ਕਰਵਾ ਰਿਹਾ ਹੈ, ਉਹੀ ਬਾਦਲ ਵੀਹ ਸੌ ਪੰਦਰਾਂ ਚ ਸ਼ਹੀਦ ਕਰਾ ਰਿਹਾ ਹੈ। ਆਪਾਂ ਲੋਕਾਂ ਤੋਂ ਕਿੰਨੀ ਵਾਰ ਗਲਤੀ ਹੋਈ ਕਿ ਉਸੇ ਬੰਦੇ ਨੂੰ ਆਪਾਂ ਵੋਟਾਂ ਪਾਉਂਦੇ ਰਹੇ। ਮੰਨ ਲਓ ਕੱਲ ਔਰੰਗਜ਼ੇਬ ਆ ਜਾਵੇ, ਜਿਹਨੇ ਗੁਰੂ ਤੇਗ ਬਹਾਦਰ ਸਿੰਘ ਜੀ ਦਾ ਸ਼ਹੀਦੀ ਕੀਤੀ ਹੈ, ਕੀ ਆਪਾਂ ਔਰੰਗਜ਼ੇਬ ਨੂੰ ਵੋਟਾਂ ਪਾਵਾਂਗੇ? ਸਾਡਾ ਇੱਕਦਮ ਜਵਾਬ ਹੋਊਗਾ ਕਿ ਨਾ, ਉਸ ਪਾਪੀ ਦੇ ਨਾਲ ਅਸੀਂ ਤੁਰ ਵੀ ਨਹੀਂ ਸਕਦੇ। ਪਰ ਧਿਆਨ ਨਾਲ ਸੋਚੋ, ਅੱਜ ਦੇ ਔਰੰਗਜ਼ੇਬ ਚਾਹੇ ਉਹ ਕਾਂਗਰਸ ਦੇ ਰੂਪ ਚ ਆਏ ਨੇ, ਚਾਹੇ ਉਹ ਬਾਦਲ ਦੇ ਰੂਪ ਚ ਆਏ ਨੇ, ਚਾਹੇ ਉਹ ਬੀਜੇਪੀ ਦੇ ਰੂਪ ਚ ਆਏ ਨੇ, ਤਾਂ ਹੁਣ ਆਪ ਵਾਲਾ ਆਇਆ ਹੈ, ਆਪਾਂ ਉਹਨਾਂ ਨੂੰ ਵੋਟਾਂ ਪਾਈਆਂ ਨੇ। ਸਾਰੀਆਂ ਗੱਲਾਂ ਦਾ ਨਿਚੋੜ ਜੇ ਦੇਖਣਾ ਹੋਵੇ, ਅੱਜ ਅੰਮ੍ਰਿਤਪਾਲ ਸਿੰਘ ਜੀ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਹੈ? ਕਿਉਂ ਤਿੰਨ ਹਜ਼ਾਰ ਕਿਲੋਮੀਟਰ ਦੂਰ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕੀਤਾ ਹੈ? ਜੇ ਦੇਖਿਆ ਜਾਏ ਤਾਂ ਸਿਰਫ ਉਹ ਅੰਮ੍ਰਿਤ ਛਕਾ ਰਿਹਾ ਸੀ ਤੇ ਤੁਹਾਡੇ ਬੱਚਿਆਂ ਦੇ, ਮੇਰੇ ਬੱਚਿਆਂ ਦੇ ਨਸ਼ੇ ਘਟਾ ਰਿਹਾ ਸੀ।
ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਨਸ਼ਾ ਘਟੇ। ਫਿਰ ਮੈਂ ਉਹੀ ਗੱਲ ਕਹਾਂਗਾ, ਆਪਾਂ ਉਹਨਾਂ ਤੋਂ ਆਸ ਕਿਉਂ ਕਰਦੇ ਹਾਂ ਜਿਹੜੇ ਆਪ ਨਸ਼ਾ ਵੇਚਦੇ ਨੇ? ਜੇ ਤਿੰਨ ਹਜ਼ਾਰ ਕਿਲੋਮੀਟਰ ਦੂਰ ਸਾਡਾ ਬੱਚਾ ਭੇਜਿਆ, ਪੰਜਾਬ ਨੇ ਅੱਜ ਫੈਸਲਾ ਕੀਤਾ ਤੇ ਰਿਜ਼ਲਟ ਪੰਦਰਾਂ ਦਿਨਾਂ 'ਚ ਸਾਡੇ ਸਾਹਮਣੇ ਆ ਜਾਣਾ ਹੈ ਕਿ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾ ਕੇ ਲੈ ਕੇ ਆਵਾਂਗੇ। ਇਹ ਫੈਸਲਾ ਪੰਜਾਬ ਦਾ ਹੈ, ਇਹ ਫੈਸਲਾ ਸਿੱਖ ਕੌਮ ਦਾ ਹੈ। ਪਰ ਇੱਥੇ ਧਿਆਨ ਰੱਖਿਓ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਪਹਿਲਾਂ ਕੀਤੀਆਂ ਨੇ, ਬਾਦਲਾਂ ਨੇ ਅੱਜ ਵੀ ਉਸੇ ਗੱਲ ਤੇ ਮੋਹਰ ਲਾਈ ਹੈ। ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਖੜਾਇਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਬਾਦਲਾਂ ਨੇ। ਕਿਉਂ? ਕਿ ਸਿੱਖਾਂ ਦੀਆਂ ਵੋਟਾਂ ਪਾਟ ਜਾਣ, ਦੋ ਹਿੱਸਿਆਂ 'ਚ ਹੋ ਜਾਣ ਤੇ ਕੋਈ ਹੋਰ ਜਿੱਤ ਜੇ ਤੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਵੇ, ਇਹ ਉਹਨਾਂ ਦੀ ਮਨਸ਼ਾ ਹੈ। ਅਰਦਾਸ ਵੀ ਕਰੋ ਤੇ ਆਪਣੇ ਬੰਦਿਆਂ ਨੂੰ ਕਹੋ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ 'ਚ ਜਿਹੜੀ ਹਵਾ ਚੱਲ ਰਹੀ ਹੈ, ਜਿੱਥੇ ਕਿਤੇ ਵੀ ਸਾਡਾ ਤੁਹਾਡਾ ਸਬੰਧ ਜੁੜਦਾ ਹੈ, ਉਹਨਾਂ ਨੂੰ ਬੇਨਤੀ ਕਰੀਏ ਕਿ ਉੱਥੇ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ। ਉਹਨਾਂ ਦਾ ਚੋਣ ਨਿਸ਼ਾਨ ਉੱਥੇ ਖਡੂਰ ਸਾਹਿਬ ਮਾਈਕ ਹੈ, ਮਾਈਕ ਜਿਹਨੂੰ ਆਪਾਂ ਲਾਊਡ ਸਪੀਕਰ ਕਹਿੰਦੇ ਆ, ਮਾਈਕ, ਉਹ ਮਾਈਕ ਹੈ। ਪਰ ਬਾਕੀ ਸਾਰੀਆਂ ਥਾਵਾਂ ਤੇ, ਬਾਰਾਂ ਦੀਆਂ ਬਾਰਾਂ ਥਾਵਾਂ ਤੇ ਸਾਡੀ ਪਾਰਟੀ ਦਾ ਨਿਸ਼ਾਨ ਹੈ ਬਾਲਟੀ। ਮੇਰਾ ਵੀ ਹੈ, ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਵੀ ਹੈ, ਲੱਖੇ ਸਿਧਾਣੇ ਦਾ ਵੀ ਹੈ, ਇਮਾਨ ਸਿੰਘ ਮਾਨ ਦਾ ਵੀ ਹੈ, ਅੰਮ੍ਰਿਤਪਾਲ ਸਿੰਘ ਛੰਦੜੇ ਦਾ ਵੀ ਹੈ। ਭਾਵ ਕਿ ਸਾਰੀਆਂ ਬਾਰਾਂ ਸੀਟਾਂ ਜਿਨ੍ਹਾਂ ਤੇ ਅਸੀਂ ਅੱਜ ਇਲੈਕਸ਼ਨ ਲੜ ਰਹੇ ਹਾਂ, ਉਹਨਾਂ ਦਾ ਇੱਕੋ ਹੀ ਚੋਣ ਨਿਸ਼ਾਨ ਹੈ ਬਾਲਟੀ, ਤੇ ਖਡੂਰ ਸਾਹਿਬ ਸਾਡਾ ਨਿਸ਼ਾਨ ਹੈ ਮਾਈਕ। ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਜਿੰਨਾ ਵੀ ਤੁਹਾਡੇ ਤੋਂ ਪ੍ਰਚਾਰ ਹੋ ਸਕਦਾ ਹੈ, ਪੰਜਾਬ ਪੱਖ 'ਚ ਹੋਏਗਾ, ਕੌਮੀ ਪੱਖ 'ਚ ਹੋਊਗਾ। ਜੇ ਤੁਸੀਂ ਅੱਜ ਇਹ ਫੈਸਲਾ ਲੈਂਦੇ ਹੋ ਕਿ ਤੁਸੀਂ ਬਾਲਟੀ ਜਿਤਾਉਣੀ ਹੈ ਤੇ ਮਾਈਕ ਜਿਤਾਉਣਾ ਹੈ, ਖਡੂਰ ਸਾਹਿਬ ਤੋਂ ਮਾਈਕ ਤੇ ਬਾਕੀ ਸਾਰੇ ਥਾਵਾਂ ਤੋਂ ਬਾਲਟੀ, ਤਾਂ ਤੁਸੀਂ ਕਿਰਪਾ ਕਰਕੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਪੂਰਾ ਐਕਟਿਵ ਰੱਖੋ, ਆਪਣੇ WhatsApp group, ਆਪਣੇ Instagram, ਆਪਣੀਆਂ ਫੇਸਬੁੱਕਾਂ ਜਾਂ ਫੇਸਬੁੱਕ ਪੇਜ, YouTube, ਜੋ ਜੋ ਤੁਸੀਂ ਵਰਤ ਰਹੇ ਹੋ ਉਹਨੂੰ ਪੂਰਾ ਅਪ ਟੂ ਡੇਟ ਰੱਖੋ ਕਿ ਅਸੀਂ ਆਪਣਾ ਪੰਜਾਬ ਆਪ ਬਚਾਉਣਾ ਹੈ। ਇੱਕ ਵਾਰ ਜੇ ਤੁਸੀਂ ਪੰਜਾਬ ਨੂੰ ਜਾ ਕੇ ਪਾਰਲੀਮੈਂਟ 'ਚ ਬਿਠਾ ਦੋਗੇ। ਹੁਣ ਤੱਕ ਪੰਜਾਬ ਨਹੀਂ ਬੈਠਿਆ, ਹੁਣ ਤੱਕ ਉਹ ਬੰਦੇ ਬੈਠਦੇ ਰਹੇ ਨੇ। ਇੱਕ ਦੀ ਨਿਗਾਹ ਇੱਧਰ ਨੂੰ ਹੈ, ਇੱਕ ਦੀ ਨਿਗਾਹ ਇੱਧਰ ਨੂੰ ਹੈ ਵੀ ਮੈਨੂੰ ਕੀ ਮਿਲਦਾ ਹੈ। ਤਾਂ ਹੀ ਤਾਂ ਅੱਜ ਪ੍ਰਨੀਤ ਕੌਰ ਭਾਜਪਾ ਕੋਲ ਚਲੀ ਗਈ ਤੇ ਗਾਂਧੀ ਘੁੰਮ ਕੇ ਕਾਂਗਰਸ 'ਚ ਆ ਗਿਆ। ਉਹ ਗਾਂਧੀ ਜਿਹੜਾ ਕਹਿੰਦਾ ਸੀ ਮੈਂ ਅਸੂਲ ਪ੍ਰਸਤ ਹਾਂ, ਤੇ ਅੱਜ ਤੋਂ ਪਹਿਲਾਂ ਉਹ ਰਿਹਾ ਵੀ ਹੈ, ਪਰ ਅੱਜ ਪੰਜਾਬ ਦੇ ਲੋਕਾਂ ਨੂੰ ਕੀ ਜਵਾਬ ਦਊਗਾ? ਰਾਹੁਲ ਗਾਂਧੀ ਨੂੰ ਕਿਵੇਂ ਕਹੂਗਾ ਕਿ ਤੇਰੇ ਪਿਤਾ ਨੇ, ਰਾਜੀਵ ਗਾਂਧੀ ਨੇ ਸਿੱਖਾਂ ਦਾ ਦਿੱਲੀ 'ਚ ਕਤਲੇਆਮ ਕਰਵਾਇਆ ਹੈ? ਕਹਿ ਸਕੂਗਾ ਆਪਣੀ ਪਾਰਟੀ ਦੇ ਪ੍ਰਧਾਨ ਨੂੰ, ਸੋਨੀਆ ਗਾਂਧੀ ਨੂੰ ਕਹਿ ਸਕੂਗਾ ਕਿ ਤੇਰੇ ਹਸਬੈਂਡ ਨੇ ਸਿੱਖਾਂ ਦਾ ਦਿੱਲੀ 'ਚ ਕਤਲੇਆਮ ਕਰਵਾਇਆ ਹੈ? ਤੇਰੀ ਸੱਸ ਨੇ, ਜਾਂ ਮੁੰਡੇ ਨੂੰ ਕਹੂਗਾ ਤੇਰੀ ਦਾਦੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ? ਨਾ ਤਾਂ ਇਹ ਪ੍ਰਨੀਤ ਕੌਰ ਕਹਿ ਸਕੀ, ਨਾ ਹੁਣ ਇਹ ਗਾਂਧੀ ਕਹਿ ਸਕੂਗਾ। ਫਿਰ ਵੋਟਾਂ ਮੰਗਣ ਕਿਉਂ ਆਉਂਦੇ ਨੇ? ਇਹ ਸਵਾਲ ਤੁਹਾਡੇ ਤੇ ਹੋਣਾ ਚਾਹੀਦਾ ਵੀ ਤੁਸੀਂ ਕਹੋ ਵੀ ਠੀਕ ਆ, ਤੁਸੀਂ ਖੜ ਗਏ, ਅਗਲੀ ਮਰਜ਼ੀ ਤਾਂ ਸਾਡੀ ਹੈ ਨਾ ਕਿ ਤੁਹਾਨੂੰ ਵੋਟ ਪਾਉਂਦੇ ਆ ਜਾਂ ਨਹੀਂ ਪਾਉਂਦੇ, ਉੱਥੇ ਤੁਸੀਂ ਆਪਣਾ ਫੈਸਲਾ ਕਰਿਆ ਕਰੋ। ਫਿਰ ਪੰਜਾਬ ਜਾ ਕੇ ਉੱਥੇ ਬੈਠੂਗਾ, ਫਿਰ ਕੌਮੀ ਸੋਚ ਬੈਠੂਗੀ। ਕਿਤੇ ਪੰਜਾਬ ਦੇ ਖਿਲਾਫ ਕੋਈ ਕਾਨੂੰਨ ਪਾਸ ਹੁੰਦਾ ਹੋਊਗਾ ਤਾਂ ਧਿਰ ਖੜੂਗੀ, ਉੱਥੇ ਪੰਜਾਬ ਖੜੂਗਾ। ਸਿਮਰਨਜੀਤ ਸਿੰਘ ਮਾਨ ਨੂੰ ਦੋ ਸਾਲ ਪਹਿਲਾਂ ਸੰਗਰੂਰ ਦੇ ਲੋਕਾਂ ਨੇ ਐਮਪੀ ਬਣਾਇਆ, ਤਾਂ ਸਪੀਚਾਂ ਕੱਢ ਕੇ ਆਪ ਸੁਣ ਲਓ। ਉਹਨੇ ਉੱਥੇ ਕਿਹਾ ਕਿ ਇੱਥੇ ਇਨਕੁਆਇਰੀ ਕਰੋ ਕਿ ਦੀਪ ਸਿੱਧੂ ਕਿਉਂ ਮਰਵਾਇਆ, ਮੂਸੇਵਾਲਾ ਕਿਉਂ ਮਰਵਾਇਆ, ਉਹਦੇ ਕਾਤਲਾਂ ਦੀਆਂ ਜੇਲ੍ਹਾਂ 'ਚ ਬੈਠ ਕੇ ਇੰਟਰਵਿਊਆਂ ਕਿਉਂ ਹੁੰਦੀਆਂ ਨੇ, ਹਰਦੀਪ ਸਿੰਘ ਨਿੱਜਰ ਕੈਨੇਡਾ 'ਚ ਕਿਉਂ ਮਰਵਾਇਆ ਇੰਡੀਅਨ ਏਜੰਸੀਆਂ ਨੇ, ਅਵਤਾਰ ਸਿੰਘ ਖੰਡਾ ਬਰਤਾਨੀਆ 'ਚ, ਇੰਗਲੈਂਡ ਦੇ ਵਿੱਚ ਕਿਉਂ ਮਰਵਾਇਆ ਤੇ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ 'ਚ ਕਿਉਂ ਮਰਵਾਇਆ। ਇਹ ਸਵਾਲ ਪਾਰਲੀਮੈਂਟ 'ਚ ਬੈਠ ਕੇ ਕਹਿਣ ਦੀ ਜੁਰਤ ਸਰਦਾਰ ਸਿਮਰਨਜੀਤ ਸਿੰਘ ਮਾਨ 'ਚ ਹੈ, ਪਰ ਪੰਜਾਬ ਦਾ ਕੋਈ ਹੋਰ ਐਮਪੀ ਸਣੇ ਬਾਦਲ ਦਲੀਏ ਕਿਸੇ ਇੱਕ ਨੇ ਵੀ ਉੱਠ ਕੇ ਨਹੀਂ ਕਿਹਾ ਵੀ ਹਾਂ ਮਾਨ ਸਾਹਿਬ ਸਹੀ ਕਹਿੰਦੇ ਨੇ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਨਾ ਉਹ ਆਪ ਕਹਿੰਦੇ ਨੇ, ਨਾ ਇਸ ਆਵਾਜ਼ ਨੂੰ ਉੱਚਾ ਕਰਦੇ ਨੇ। ਸੋ ਤੁਹਾਨੂੰ ਆਪ ਫੈਸਲਾ ਕਰੂਗਾ ਕਰਨਾ ਪਊਗਾ ਕਿ ਇਸ ਆਵਾਜ਼ ਦੇ ਨਾਲ ਬਾਰਾਂ ਹੋਰ ਆਵਾਜ਼ਾਂ ਖੜਾਉਣੀਆਂ ਨੇ, ਤਾਂ ਜੋ ਪਾਰਲੀਮੈਂਟ ਦੇ ਵਿੱਚ ਤੇਰਾਂ ਬੰਦ ਬੰਦੇ ਬੈਠਣਗੇ, ਇੱਕੋ ਹੀ ਗੱਲ ਕਰਨਗੇ। ਫਿਰ ਬਾਰ-ਬਾਰ ਕਿਸੇ ਸੂਬੇ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਸੋ ਇਹ ਬੇਨਤੀਆਂ ਨੇ ਮੇਰੀਆਂ। ਬਾਲਟੀ ਦਾ ਨਿਸ਼ਾਨ ਹੈ, ਖਡੂਰ ਸਾਹਿਬ ਨੂੰ ਛੱਡ ਕੇ ਖਡੂਰ ਸਾਹਿਬ ਮਾਇਕ ਹੈ। ਤੁਸੀਂ ਸਾਰੇ ਇਹ ਸਾਰੀਆਂ ਗੱਲਾਂ ਵਿਚਾਰੋ ਤੇ ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਜਿਹੜਾ ਇੰਨੀ ਗਰਮੀ 'ਚ ਵੀ ਮੈਨੂੰ ਸੁਣਿਆ।
ਬਾਕੀ ਤੁਹਾਡਾ ਲਾਡੀ ਬੱਚਾ ਹੈ, ਉਹਦਾ ਧੰਨਵਾਦੀ ਹਾਂ। ਆ ਆਪਣਾ ਪ੍ਰਗਟ ਸਿੰਘ ਹੈ ਜਾਂ ਹੋਰ ਬੱਚੇ, ਬੰਟੀ ਸਿੰਘ, ਨਾਂ ਨਹੀਂ ਪੂਰਾ ਪਤਾ ਮੈਨੂੰ ਉਹਦਾ, ਆ ਵੀਰ ਹੁਣੀ ਬੈਠੇ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡਾ ਮੇਲ ਕਰਾਇਆ। ਆ ਬਾਬਾ ਜੀ ਰੋਜ਼ ਮੈਨੂੰ ਸੁਨੇਹਾ ਦੇ ਦਿੰਦੇ ਨੇ ਵੀ ਇਹ ਕਰ ਲਓ, ਇਹ ਕਰ ਲਓ, ਇਹਨਾਂ ਦਾ ਵੀ ਧੰਨਵਾਦ ਹੈ। ਸਾਰੀਆਂ ਮੇਰੀਆਂ ਭੈਣਾਂ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।